ਸਤਿ ਸ੍ਰੀ ਅਕਾਲ ਜੀ। ਰਾਜਮਾਂ ਚੌਲ ਦੀ ਖੁਸ਼ਬੂ ਤੇ ਸਵਾਦ ਹਰ ਘਰ ਵਿੱਚੋਂ ਆਉਂਦਾ ਹੈ ਤੇ ਸਾਰਿਆਂ ਦੇ ਹੀ ਇਹ ਫੇਵਰਟ ਹੁੰਦੇ ਹਨ। ਅੱਜ ਆਪਾਂ ਬਣਾਵਾਂਗੇ ਜ਼ਾਇਕੇਦਾਰ ਰਾਜਮਾਂ ਚੌਲ। ਰਾਜਮਾਂ ਚੌਲ ਦੀ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਰਾਜਮਾਂ ਚੌਲ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਇਹ ਰਾਜਮਾ ਨੂੰ ਮੈਂ ਰਾਤ ਨੂੰ 5 ਤੋਂ 6 ਪਾਣੀ ਚੰਗੀ ਤਰ੍ਹਾਂ ਵਾਸ਼ ਕਰਕੇ ਭਿਓ ਕੇ ਰੱਖ ਦਿੱਤਾ ਸੀ। ਮੈਂ ਇੱਥੇ 1 ਕੱਪ ਰਾਜਮਾ ਲਏ ਨੇ ਜੋ ਕਿ 200 ਗ੍ਰਾਮ ਨੇ। ਹੁਣ ਆਪਾਂ ਕੁੱਕਰ ਲਵਾਂਗੇ, ਕੁੱਕਰ ਦੇ ਵਿੱਚ ਆਪਾਂ ਰਾਜਮਾ ਪਾ ਦਾਂਗੇ। ਰਾਜਮਾ ਦਾ ਜੋ ਐਕਸਟਰਾ ਪਾਣੀ ਸੀ ਇਹ 'ਚ ਆਪਾਂ ਭਿਓ ਕੇ ਰੱਖੇ ਸੀ, ਉਹ ਪਾਣੀ ਆਪਾਂ ਕੱਢ ਦੇਵਾਂਗੇ। ਹੁਣ ਆਪਾਂ ਇਸ ਦੇ ਵਿੱਚ 4 ਕੱਪ ਪਾਣੀ ਪਾਵਾਂਗੇ। ਮੇਰੇ 1 ਕੱਪ ਰਾਜਮਾ ਸਨ, ਇਸ ਕਰਕੇ ਮੈਂ ਇਹਦੇ ਵਿੱਚ 4 ਕੱਪ ਪਾਣੀ ਪਾਇਆ। ਤੁਸੀਂ ਆਪਣੇ ਰਾਜਮਾ ਦੇ ਹਿਸਾਬ ਨਾਲ ਹੀ ਪਾਣੀ ਪਾਣਾ ਜਿੰਨੇ ਤੁਹਾਡੇ ਰਾਜਮਾ ਨੇ। ਹੁਣ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ। ਨਮਕ ਆਪਾਂ ਜ਼ਿਆਦਾ ਨਹੀਂ ਪਾਣਾ, ਥੋੜਾ ਹੀ ਪਾਵਾਂਗੇ ਕਿਉਂਕਿ ਥੋੜਾ ਨਮਕ ਆਪਾਂ ਬਾਅਦ ਵਿੱਚ ਤੜਕੇ ਵਿੱਚ ਵੀ ਪਾਵਾਂਗੇ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਵਾਂਗੇ ਤੇ ਇੱਕ ਵਿਸਲ ਆਉਣ ਦਾ ਆਪਾਂ ਇੰਤਜ਼ਾਰ ਕਰਾਂਗੇ। ਇੱਕ ਵਿਸਲ ਆਉਣ ਤੇ ਆਪਾਂ ਗੈਸ ਦੀ ਫਲੇਮ ਨੂੰ ਸਲੋ ਕਰ ਦਵਾਂਗੇ ਤੇ 15 ਤੋਂ 20 ਮਿੰਟ ਆਪਾਂ ਇਸ ਨੂੰ ਸਲੋ ਗੈਸ ਤੇ ਹੀ ਪਕਾਵਾਂਗੇ। ਜਿੰਨੀ ਦੇਰ ਆਪਣੇ ਰਾਜਮਾ ਉਬਲਦੇ ਨੇ, ਪੱਕਦੇ ਨੇ, ਓਨੀ ਦੇਰ ਆਪਾਂ ਚੌਲਾਂ ਨੂੰ ਤੜਕਾ ਲਗਾ ਲੈਂਦੇ ਹਾਂ। ਚੌਲਾਂ ਨੂੰ ਤੜਕਾ ਲਗਾਉਣ ਦੇ ਲਈ ਆਪਾਂ ਇੱਕ ਮੈਂ ਕੜਾਹੀ ਲਈ ਹੈ। ਕੜਾਹੀ ਦੇ ਵਿੱਚ ਮੈਂ 2 ਤੋਂ 3 ਵੱਡੇ ਚਮਚ ਦੇਸੀ ਘਿਓ ਪਾਇਆ। ਤੁਸੀਂ ਚਾਹੋ ਤਾਂ ਤੇਲ ਵੀ ਪਾ ਸਕਦੇ ਹੋ। ਘਿਓ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਜ਼ੀਰਾ ਪਾਵਾਂਗੇ। ਜਦੋਂ ਆਪਣਾ ਜ਼ੀਰਾ ਥੋੜਾ ਜਿਹਾ ਭੁੱਜ ਜਾਏਗਾ, ਹਲਕਾ ਜਿਹਾ ਲਾਲ ਜਿਹਾ ਹੋ ਜਾਏਗਾ, ਆਪਾਂ ਜ਼ਿਆਦਾ ਨਹੀਂ ਭੁੰਨਣਾ ਇਸ ਨੂੰ, ਹਲਕਾ ਜਿਹਾ ਬਰਾਊਨ ਜਿਹਾ ਕਲਰ ਹੀ ਕਰਨਾ ਇਹਦਾ। ਆਪਣਾ ਜ਼ੀਰਾ ਹਲਕਾ ਜਿਹਾ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਆਪਾਂ ਜ਼ੀਰੇ ਵਾਲੇ ਚੌਲ ਬਣਾ ਰਹੇ ਹਾਂ, ਇਸ ਕਰਕੇ ਆਪਾਂ ਜ਼ੀਰੇ ਇਸ ਤਰ੍ਹਾਂ ਹੀ ਤੜਕਾ ਲਗਾਉਣਾ ਹੈ। ਆਪਾਂ ਨਮਕ ਨਹੀਂ ਪਾਉਣਾ, ਜੇ ਤੁਸੀਂ ਚਾਹੋ ਤਾਂ ਨਮਕ ਵੀ ਪਾ ਸਕਦੇ ਹੋ। ਹੁਣ ਆਪਾਂ ਚੌਲਾਂ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਹੁਣ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਤੇ 1 ਤੋਂ 2 ਮਿੰਟ ਆਪਾਂ ਚੌਲਾਂ ਨੂੰ ਭੁੰਨਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਹੁਣ ਇਹਨਾਂ ਨੂੰ ਚੌਲਾਂ ਨੂੰ 1 ਤੋਂ 2 ਮਿੰਟ ਭੁੰਨ ਲੈਣਾ। ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਮੈਂ ਇੱਥੇ 1 ਗਲਾਸ ਚੌਲ ਲਏ ਸਨ ਤੇ ਇਸ ਕਰਕੇ ਮੈਂ ਇਹਦੇ ਵਿੱਚ 3 ਗਲਾਸ ਪਾਣੀ ਪਾਇਆ, ਕਿਉਂਕਿ ਆਪਾਂ ਕੜਾਹੀ ਵਿੱਚ ਬਣਾ ਰਹੇ ਹਾਂ, ਇਸ ਲਈ ਆਪਾਂ ਥੋੜਾ ਜਿਹਾ ਪਾਣੀ ਜ਼ਿਆਦਾ ਪਾਵਾਂਗੇ। ਤੁਸੀਂ ਆਪਣੇ ਚੌਲਾਂ ਦੇ ਹਿਸਾਬ ਨਾਲ ਹੀ ਪਾਣੀ ਐਡ ਕਰਨਾ ਹੈ।
ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਹੁਣ ਆਪਾਂ ਇੱਕ ਉਬਾਲੀ ਆਉਣ ਦਾ ਇੰਤਜ਼ਾਰ ਕਰਾਂਗੇ। ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਢੱਕਣ ਆਪਾਂ ਥੋੜਾ ਜਿਹਾ ਹਟਾ ਕੇ ਰੱਖਾਂਗੇ, ਲਗਾਵਾਂਗੇ ਇਹਦੇ ਉੱਪਰ, ਤਾਂ ਜੋ ਜਦੋਂ ਉਬਾਲੀ ਆਏ ਤੇ ਆਪਣੇ ਚੌਲ ਬਾਹਰ ਨੂੰ ਨਾ ਉਬਲਣ। ਤੁਸੀਂ ਦੇਖ ਸਕਦੇ ਹੋ ਆਪਣੇ ਚੌਲਾਂ ਨੂੰ ਉਬਾਲੀ ਆ ਗਈ ਹੈ। 5 ਮਿੰਟ ਬਾਅਦ ਮੈਂ ਚੈੱਕ ਕੀਤੇ ਨੇ। ਹੁਣ ਆਪਾਂ ਹਿਲਾ ਕੇ ਫਿਰ ਤੋਂ ਇਹਨਾਂ ਨੂੰ ਢੱਕਣ ਦੇ ਨਾਲ ਢੱਕ ਕੇ ਰੱਖ ਦੇਵਾਂਗੇ ਤੇ ਗੈਸ ਦਾ ਫਲੇਮ ਆਪਾਂ ਸਲੋ ਹੀ ਰੱਖਣਾ ਹੈ, ਜ਼ਿਆਦਾ ਹਾਈ ਨਹੀਂ ਕਰਨਾ। ਹੁਣ ਆਪਣੇ ਜਿੰਨੀ ਦੇਰ ਤੱਕ ਆਪਣੇ ਚੌਲ ਬਣਦੇ ਨੇ, ਆਪਾਂ ਰਾਜਮਾ ਦਾ ਤੜਕਾ ਤਿਆਰ ਕਰਨੇ ਆ। ਰਾਜਮਾ ਨੂੰ ਤੜਕਾ ਲਗਾਉਣ ਲਈ ਇੱਕ ਮੈਂ ਪੈਨ ਲਿਆ। ਪੈਨ ਦੇ ਵਿੱਚ 3 ਤੋਂ 4 ਵੱਡੇ ਚਮਚ ਮੈਂ ਤੇਲ ਪਾਇਆ। ਹੁਣ ਇਹਦੇ ਵਿੱਚ ਥੋੜਾ ਜਿਹਾ ਜ਼ੀਰਾ, ਥੋੜਾ ਜਿਹਾ ਸੁੱਕਾ ਧਨੀਆ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਲਸਣ, ਮਿਰਚਾਂ ਤੇ ਅਦਰਕ ਦੀ ਜੋ ਆਪਾਂ ਪੇਸਟ ਤਿਆਰ ਕੀਤੀ ਹੈ, ਉਸ ਨੂੰ ਪਾਵਾਂਗੇ ਇਹਦੇ ਵਿੱਚ। 1 ਤੋਂ 2 ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਜਦੋਂ ਇਸ ਦਾ ਕਲਰ ਹਲਕਾ ਜਿਹਾ ਗੋਲਡਨ ਜਿਹਾ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਹੀ ਪਾਣਾ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਲਸਣ, ਮਿਰਚਾਂ, ਅਦਰਕ ਦੀ ਪੇਸਟ ਭੁੱਜ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਮੈਂ 2 ਤੋਂ 3 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਜਿਨ੍ਹਾਂ ਨੂੰ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਆਪਾਂ ਇਹਦੇ ਵਿੱਚ ਪਾਇਆ। ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਵਾਂਗੇ ਪਿਆਜ਼ ਨੂੰ ਤੇ 2 ਤੋਂ 3 ਮਿੰਟ ਆਪਾਂ ਇਸ ਨੂੰ ਪਕਾਉਣਾ ਹੈ ਮੀਡੀਅਮ ਗੈਸ ਤੇ। ਜਿੰਨਾ ਆਪਾਂ ਸਲੋ ਗੈਸ ਤੇ ਤੜਕਾ ਭੁੰਨਾਂਗੇ, ਓਨਾ ਹੀ ਆਪਣਾ ਤੜਕੇ ਦਾ ਸਵਾਦ ਬਹੁਤ ਵਧੀਆ ਆਏਗਾ ਤੇ ਸਬਜ਼ੀ ਵੀ ਬਹੁਤ ਵਧੀਆ ਬਣੇਗੀ। ਹਲਕਾ ਹਲਕਾ ਹਿਲਾਉਂਦੇ ਹੋਏ ਆਪਾਂ 2 ਤੋਂ 3 ਮਿੰਟ ਮੀਡੀਅਮ ਗੈਸ ਤੇ ਤੜਕੇ ਨੂੰ ਭੁੰਨੀ ਜਾਣਾ। ਤੁਸੀਂ ਦੇਖ ਸਕਦੇ ਹੋ ਆਪਣਾ ਤੜਕਾ ਭੁੱਜ ਚੁੱਕਿਆ। ਤੜਕੇ ਦੇ ਵਿੱਚੋਂ ਦੀ ਤੁਹਾਨੂੰ ਆਇਲ ਦਿਖਾਈ ਦੇ ਰਿਹਾ ਹੋਵੇਗਾ, ਇਸ ਦਾ ਮਤਲਬ ਕਿ ਆਪਣਾ ਤੜਕਾ ਭੁੱਜ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਟਮਾਟਰਾਂ ਦੀ ਗਰੇਵੀ ਪਾਵਾਂਗੇ। ਟਮਾਟਰ ਆਪਾਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਕੇ ਗਰੇਵੀ ਬਣਾ ਕੇ ਹੀ ਪਾਣਾ ਹੈ। ਹੁਣ ਆਪਾਂ ਚੰਗੀ ਤਰ੍ਹਾਂ ਟਮਾਟਰ ਦੀ ਗਰੇਵੀ ਨੂੰ ਇਸ ਵਿੱਚ ਮਿਕਸ ਕਰ ਲਵਾਂਗੇ ਤੇ ਇਸ ਨੂੰ 2 ਤੋਂ 3 ਮਿੰਟ ਪਕਾਵਾਂਗੇ ਤਾਂ ਜੋ ਆਪਣਾ ਟਮਾਟਰ ਵੀ ਚੰਗੀ ਤਰ੍ਹਾਂ ਨਾਲ ਪੱਕ ਜਾਵੇ। ਆਪਾਂ ਇਸ ਨੂੰ ਹੁਣ 1 ਜਾਂ 2 ਮਿੰਟ ਲਈ ਢੱਕ ਕੇ ਰੱਖ ਦਵਾਂਗੇ ਤਾਂ ਜੋ ਆਪਣਾ ਟਮਾਟਰ ਚੰਗੀ ਤਰ੍ਹਾਂ ਨਾਲ ਪੱਕ ਜਾਵੇ। ਗੈਸ ਦਾ ਫਲੇਮ ਆਪਾਂ ਸਲੋ ਹੀ ਰੱਖਣਾ ਹੈ, ਜ਼ਿਆਦਾ ਹਾਈ ਨਹੀਂ ਕਰਨਾ। ਜਿੰਨਾ ਦੇਰ ਆਪਣਾ ਟਮਾਟਰ ਭੁੱਜ ਰਿਹਾ ਹੈ, ਉਨੀ ਦੇਰ ਆਪਾਂ ਆਪਣੇ ਚੌਲ ਚੈੱਕ ਕਰ ਲੈਂਦੇ ਹਾਂ। ਆਪਣੇ ਚੌਲ ਵੀ ਬਣ ਕੇ ਤਿਆਰ ਨੇ। ਦੇਖੋ ਆਪਣੇ ਚੌਲ ਬਣ ਕੇ ਤਿਆਰ ਨੇ, ਕਿੰਨੇ ਵਧੀਆ ਚੌਲ ਬਣੇ ਨੇ ਆਪਣੇ। ਜ਼ੀਰੇ ਦੇ ਤੜਕੇ ਵਾਲੇ ਆਪਣੇ ਚੌਲ ਬਣ ਕੇ ਤਿਆਰ ਨੇ। ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ।
ਹੁਣ ਆਪਾਂ ਇਹਨਾਂ ਨੂੰ 1-2 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ। ਤੇ ਇੱਧਰ ਆਪਣਾ ਤੁਸੀਂ ਦੇਖ ਸਕਦੇ ਹੋ ਆਪਣਾ ਤੜਕਾ ਵੀ ਭੁੱਜ ਚੁੱਕਿਆ ਬਿਲਕੁਲ। ਤੁਸੀਂ ਦੇਖ ਸਕਦੇ ਹੋ ਆਪਣੇ ਤੜਕੇ ਦਾ ਕਲਰ ਕਿੰਨਾ ਵਧੀਆ ਆਇਆ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਐਡ ਕਰਾਂਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ, ਥੋੜਾ ਜਿਹਾ ਨਮਕ ਪਾਵਾਂਗੇ। ਨਮਕ ਆਪਾਂ ਜ਼ਿਆਦਾ ਨਹੀਂ ਪਾਣਾ ਕਿਉਂਕਿ ਆਪਾਂ ਪਹਿਲਾਂ ਵੀ ਪਾਇਆ ਸੀ। ਥੋੜਾ ਜਿਹਾ ਆਪਾਂ ਹੁਣ ਇਸ ਦੇ ਵਿੱਚ ਗਰਮ ਮਸਾਲਾ ਪਾਵਾਂਗੇ। ਥੋੜੀ ਜਿਹੀ ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਆਪਾਂ ਕਲਰ ਦੇਣ ਲਈ ਪਾਈ ਹੈ, ਇਸ ਨੂੰ ਪਾਉਣ ਨਾਲ ਕਲਰ ਬਹੁਤ ਅੱਛਾ ਆਉਂਦਾ ਹੈ। ਥੋੜਾ ਜਿਹਾ ਮੈਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਮਸਾਲਿਆਂ ਨੂੰ ਤੜਕੇ ਦੇ ਵਿੱਚ। ਤੇ ਆਪਾਂ ਹੁਣ ਇਹਨਾਂ ਨੂੰ 1 ਤੋਂ 2 ਮਿੰਟ ਇਹਨਾਂ ਨੂੰ ਪਕਾਵਾਂਗੇ ਤਾਂ ਜੋ ਆਪਣੇ ਮਸਾਲੇ ਵੀ ਚੰਗੀ ਤਰ੍ਹਾਂ ਪੱਕ ਜਾਣ। ਮੈਂ ਇਸ ਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ। ਪਾਣੀ ਪਾਉਣ ਨਾਲ ਆਪਣੇ ਮਸਾਲੇ ਚੰਗੀ ਤਰ੍ਹਾਂ ਨਾਲ ਪੱਕ ਜਾਣਗੇ। 1 ਤੋਂ 2 ਮਿੰਟ ਆਪਾਂ ਇਹਨਾਂ ਨੂੰ ਮੀਡੀਅਮ ਗੈਸ ਤੇ ਹੀ ਪਕਾਵਾਂਗੇ। ਤੁਸੀਂ ਦੇਖੋ ਆਪਣਾ ਤੜਕਾ ਭੁੱਜ ਕੇ ਤਿਆਰ ਹੈ, ਕਿੰਨਾ ਵਧੀਆ ਤੜਕਾ ਬਣਿਆ। 1 ਤੋਂ 2 ਮਿੰਟ ਆਪਾਂ ਇਸ ਨੂੰ ਹੋਰ ਭੁੰਨਾਂਗੇ। ਜਦੋਂ ਤੱਕ ਆਪਣਾ ਤੜਕਾ ਭੁੱਜਦਾ ਹੈ, ਆਪਾਂ ਆਪਣੇ ਰਾਜਮਾ ਵੀ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਟੀਮ ਨਿਕਲ ਚੁੱਕੀ ਹੈ। ਹੁਣ ਆਪਾਂ ਪ੍ਰੈਸ਼ਰ ਕੁੱਕਰ ਦਾ ਢੱਕਣ ਖੋਲ ਕੇ ਰਾਜਮਾ ਚੈੱਕ ਕਰਦੇ ਹਾਂ। ਆਪਣੇ ਰਾਜਮਾ ਵੀ ਉਬਲ ਚੁੱਕੇ ਨੇ। ਮੈਂ ਤੁਹਾਨੂੰ ਇੱਥੇ ਲੈ ਦਿਖਾਨੀ ਆ। ਆ ਦੇਖੋ, ਇਸ ਤਰ੍ਹਾਂ ਨਾਲ ਮੈਸ਼ ਕਰਕੇ ਮੈਂ ਤੁਹਾਨੂੰ ਇੱਕ ਦਿਖਾ ਰਹੀ ਹਾਂ। ਆਪਣੇ ਦੇਖੋ, ਆਪਣੇ ਰਾਜਮਾ ਉਬਲ ਚੁੱਕੇ ਨੇ, ਕਿੰਨੇ ਵਧੀਆ ਰਾਜਮਾ ਉਬਲੇ ਨੇ। ਹੁਣ ਆਪਾਂ ਰਾਜਮਾ ਦੇ ਵਿੱਚ ਤੜਕਾ ਪਾ ਦੇਵਾਂਗੇ। ਤੜਕਾ ਪਾਉਣ ਤੋਂ ਬਾਅਦ ਆਪਾਂ ਹੁਣ ਇਸ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਦੇਖੋ ਆਪਣੀ ਸਬਜ਼ੀ ਦਾ ਕਲਰ ਕਿੰਨਾ ਅੱਛਾ ਆਇਆ, ਕਿੰਨਾ ਵਧੀਆ ਲੱਗ ਰਹੀ ਹੈ। ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਇਸ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ 1-2 ਉਬਾਲ ਆਉਣ ਤੱਕ ਆਪਾਂ ਇਸ ਨੂੰ ਪਕਾਵਾਂਗੇ। ਗੈਸ ਦਾ ਫਲੇਮ ਆਪਾਂ ਹਾਈ ਰੱਖਾਂਗੇ। 2 ਤੋਂ 3 ਮਿੰਟ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਤੁਸੀਂ ਦੇਖੋ ਸਕਦੇ ਹੋ ਆਪਣੀ ਸਬਜ਼ੀ ਨੂੰ ਉਬਾਲੀ ਆ ਚੁੱਕੀ ਹੈ, ਕਿੰਨੀ ਵਧੀਆ ਸਬਜ਼ੀ ਬਣੀ ਹੈ ਆਪਣੀ। ਕਲਰ ਦੇਖੋ ਇਸ ਦਾ ਕਿੰਨਾ ਵਧੀਆ ਲੱਗ ਰਿਹਾ। ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਇਸ ਨੂੰ ਟਰਾਈ ਕਰਨਾ ਤੇ ਮੈਨੂੰ ਦੱਸਣਾ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਤੁਹਾਡਾ ਬਹੁਤ ਬਹੁਤ। ਮਿਲਦੇ ਹਾਂ ਸਾਡੀ ਅਗਲੀ ਵੀਡੀਓ ਦੇ ਵਿੱਚ।